ਭਗਤ ਨਾਮਦੇਵ ਜੀ ਜਾਂਦੇ ਹਨ ਠਾਕੁਰ ਦੁਆਰੇ, ਮੰਦਰ ਦੇ ਵਿੱਚ ਜਾਂਦੇ ਹਨ, ਅਰਦਾਸ ਬੇਨਤੀ ਕਰਦੇ ਹਨ, ਐ ਪਰਮੇਸ਼ਰ ਪਰਮਾਤਮਾ, ਤੁਸੀਂ ਮੇਰੇ ਘਰ ਵੀ ਆਓ, ਮੇਰਾ ਵੀ ਭੋਗ ਲਗਾਓ, ਮੈਂ ਗਰੀਬ ਹਾਂ। ਤੁਸੀਂ ਬੜਬੜਿਆਂ ਦੇ ਜਾ ਕੇ ਭੋਗ ਲਗਾਉਂਦੇ ਹੋਵੋਗੇ, ਕਿਤੇ ਗਰੀਬ ਦੇ ਘਰ ਦਾ ਵੀ ਰੁੱਖਾ ਸੁੱਕਾ ਖਾ ਲਓ ਆ ਕੇ। ਕਹਿੰਦੇ ਉਹਦੀ ਬੇਨਤੀ ਪ੍ਰਵਾਨ ਹੋ ਗਈ। ਇਹ ਖਾਣਾ ਬਣਾ ਰਹੇ ਹਨ ਤਾਂ ਐਨੇ ਨੂੰ ਇੱਕ ਡੌਗੀ ਆਉਂਦਾ ਹੈ, ਕੂਕਰ ਆਉਂਦਾ ਹੈ, ਕੁੱਤਾ ਆਉਂਦਾ ਹੈ, ਉਹ ਛਾਪੇ ਦੇ ਵਿੱਚ ਪਈਆਂ ਹੋਈਆਂ ਰੋਟੀਆਂ ਨੂੰ ਚੁੱਕ ਕੇ ਚਲੇ ਜਾਂਦਾ ਹੈ। ਹੁਣ ਉਹ ਆਤਮਾ ਜਾਗੀ ਹੋਈ ਹੈ। ਆਤਮ ਗਿਆਨ ਬਿਨਾ ਸਭ ਸੁਨਾ, ਕਿਆ ਮਥਰਾ ਕਿਆ ਕੰਚੀ। ਜਦੋਂ ਤੱਕ ਗੁਰਮੁਖ ਪਿਆਰਿਓ ਆਤਮਿਕ ਗਿਆਨ ਨਹੀਂ ਹੋਇਆ, ਉਦੋਂ ਤੱਕ ਸਭ ਕੁਝ ਖਤਮ ਹੈ, ਜਿੱਥੇ ਮਰਜ਼ੀ ਘੁੰਮ ਲਈਏ। ਮਹਾਰਾਜ ਕਹਿੰਦੇ ਜਦੋਂ ਆਤਮਿਕ ਗਿਆਨ ਹੋਇਆ ਹੋ ਗਿਆ, ਉਹ ਗਿਆਨ ਕੌਣ ਦੇਗਾ? ਗੁਰੂ ਦੇਗਾ। ਗਿਆਨ ਅੰਜਨ ਗੋਦੀਆ ਅਗਿਆਨ ਅਵਰ ਨ ਜਾਣੀਏ।
ਆਪੇ ਹਾਵਾ ਪ੍ਰਭੂ ਬਿਨ
ਆਪਣੇ ਆਪ ਨੂੰ ਜਦੋਂ ਇਨਸਾਨ ਆਤਮਾ ਰੂਪ ਦੇ ਵਿੱਚ ਦੇਖ ਲੈਂਦਾ ਹੈ, ਫਿਰ ਉਹਨੂੰ ਸਭ ਦੇ ਵਿੱਚ ਆਤਮਾ ਹੀ ਉਹੀ ਨਜ਼ਰ ਆਉਂਦੀ ਹੈ, ਉਹੀ ਪਰਮੇਸ਼ਰ ਨਜ਼ਰ ਆਉਂਦਾ ਹੈ, ਉਹਦੀ ਅੱਖ ਬਣ ਜਾਂਦੀ ਹੈ। ਇਸੇ ਕਰਕੇ ਪਰਮ ਸਾਹਿਬ ਬਲਜੀਤ ਸਿੰਘ ਮਹਾਰਾਜ ਕਹਿੰਦੇ ਕਹਿੰਦੇ ਬੇਟੇ ਆਪਣੀ ਅੱਖ ਬਣਾ ਦੇ,
ਕਾਪੀਰਾਈਟ ਨਹੀਂ ਕਰ ਸਕਦੇ, ਸਾਡਾ ਓਰੀਜਨਲ ਵਾ।
ਆਪਣੇ ਕੱਪੜੇ ਵੀ ਆਪ ਧੋਂਦੇ ਹਨ।